ਜਦੋਂ ਇਹ ਘਬਰਾਉਂਦੀ ਆ, ਉਦੋਂ ਇਹ ਧਰਨੇ ਚੁਕਾਉਂਦੀ ਆ। ਧਰਨਿਆਂ ਚੋਂ ਨਿਕਲੀ ਪਾਰਟੀ ਔਰ ਧਰਨਿਆਂ ਤੋਂ ਡਰਨ ਲੱਗ ਪਈ ਵੀ ਸਭ ਤੋਂ ਵੱਧ ਜੇਕਰ ਧਰਨੇ ਲਾਏ ਆ ਤੇ ਇਸ ਸਰਕਾਰ ਦੇ ਵਿੱਚ ਲੱਗੇ ਆ। ਜੇਕਰ ਸਾਡੀਆਂ ਪੱਗਾਂ ਰੁਲੀਆਂ ਵਾ, ਇਸ ਸਰਕਾਰ ਦੇ ਵਿੱਚ ਰੁਲੀਆਂ ਵਾ। ਜੇ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੁਲੀਆਂ ਵਾ ਤੇ ਇਸ ਸਰਕਾਰ ਦੇ ਵਿੱਚ ਰੁਲੀਆਂ ਵਾ। 10 ਦਿਨ ਹੋ ਗਏ ਆ ਸਾਨੂੰ ਅੱਜ, 10 ਦਿਨ ਤੋਂ ਅਸੀਂ ਸੜਕਾਂ ਤੇ ਰੁਲਦੇ ਪਏ ਆ, ਰਾਤ ਨੂੰ ਟੈਂਟਾਂ ਦੇ ਵਿੱਚ ਸੌਂਦੇ ਪਏ ਆ। ਤੇ ਜੇ ਇਹੀ ਸਿੱਖਿਆ ਕ੍ਰਾਂਤੀ ਤੇ ਫਿਰ ਇਹੋ ਜਿਹੀ ਸਿੱਖਿਆ ਕ੍ਰਾਂਤੀ ਨਹੀਂ ਸਾਨੂੰ ਚਾਹੀਦੀ ਸੀ। 4 ਸਾਲ ਬਿਲਕੁਲ ਸਰਕਾਰ ਫੇਲ ਹੋਈ ਆ, ਇਹਨੇ ਕਿਸੇ ਵੀ ਮੁਲਾਜ਼ਮ ਦਾ ਕੋਈ ਕੰਮ ਨਹੀਂ ਕੀਤਾ।
ਪੰਜਾਬ ਸਰਕਾਰ ਦਿੱਲੀ ਮਾਡਲ ਨੂੰ ਪੰਜਾਬ ਦੇ ਵਿੱਚ ਨਹੀਂ ਲਿਆ ਸਕੀ। ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਸੈੱਟ ਕਰਨਾ, ਉੱਥੇ ਸਾਨੂੰ ਖੁਦ ਅਸੀਂ ਆਪ ਨਹੀਂ ਅਜੇ ਸੈੱਟ, ਸਾਨੂੰ ਆਪਣੇ ਫਿਊਚਰ ਨੂੰ ਸਿਕਿਉਰ ਕਰਨ ਦੇ ਲਈ ਸਾਨੂੰ ਸੜਕਾਂ ਤੇ ਉਤਰਨਾ ਪੈ ਰਿਹਾ।
ਕਿਉਂਕਿ ਇਹ ਸਰਕਾਰ ਨਾ ਤਾਂ ਮੀਟਿੰਗ ਕਰਦੀ ਹੈ। ਹੁਣ ਜਿਵੇਂ 3 ਤਰੀਕ ਦੀ ਸਾਡੀ ਮੀਟਿੰਗ ਸੀ, ਉਸ ਤੋਂ ਪਹਿਲਾਂ ਵੀ ਮੀਟਿੰਗ ਪੋਸਟਪੋਨ ਹੋਈ ਹੈ। 3 ਤਰੀਕ ਦੀ ਮੀਟਿੰਗ ਦਿੱਤੀ ਸੀ ਤੇ 3 ਤਰੀਕ ਦੀ ਮੀਟਿੰਗ ਨੂੰ ਫੇਰ ਅੱਗੇ 10 ਤਰੀਕ ਤੇ ਪੋਸਟਪੋਨ ਕਰ ਦਿੱਤਾ ਹੈ।
ਕਿੰਨੀ ਵਾਰ ਮਿਲ ਚੁੱਕੇ ਹੋ ਸਿੱਖਿਆ ਮੰਤਰੀ ਦੇ ਨਾਲ?
ਸਰ ਜੀ, ਉਹ ਤਾਂ ਸਾਨੂੰ ਮਿਲਦੇ ਹੀ ਨਹੀਂ ਆ।
ਦੇਖੋ, ਕੰਪਿਊਟਰ ਅਧਿਆਪਕ ਤਾਂ ਇਸ ਸਰਕਾਰ ਨੇ ਇਦਾਂ ਦੇ ਬਣਾਤੇ ਆ, ਅਸੀਂ ਸੜਕਾਂ ਤੇ ਹੀ ਫਿਰ ਰਹੇ ਹਾਂ ਜੀ 4 ਸਾਲ ਤੋਂ। ਇਸ ਤੋਂ ਪਹਿਲਾਂ ਅਸੀਂ 191 ਦਿਨ ਸੀਐਮ ਸਾਹਿਬ ਦੀ ਆਪਣਾ ਜ਼ਿਲ੍ਹਾ ਸੰਗਰੂਰ ਵਿੱਚ, ਸੰਗਰੂਰ ਸ਼ਹਿਰ ਵਿੱਚ ਡੀਸੀ ਦਫ਼ਤਰ ਦੇ ਬਾਹਰ 191 ਦਿਨ ਧਰਨਾ ਲਗਾਇਆ। ਇਹਨਾਂ ਨੂੰ 191 ਦਿਨ ਵੀ ਇਹਨਾਂ ਨੇ ਸਾਡੀ ਸਾਰ ਨਹੀਂ ਲਈ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਕੰਬੋਜ। ਸਿੱਖਿਆ ਕ੍ਰਾਂਤੀ ਦੇ ਨਾਮ ਤੇ ਪ੍ਰਚਾਰ ਕਰਨ ਵਾਲੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਦੇ ਵੱਲੋਂ ਅੱਜ ਕੰਪਿਊਟਰ ਅਧਿਆਪਕਾਂ ਦੇ ਸ਼ਾਂਤਮਈ ਤਰੀਕੇ ਦੇ ਨਾਲ ਧਰਨਾ ਚੱਲ ਰਿਹਾ ਸੀ, ਪਰ ਇਹ ਧਰਨਾ ਆਪਣੀਆਂ ਮੰਗਾਂ ਨੂੰ ਲੈ ਕੇ ਕੰਪਿਊਟਰ ਅਧਿਆਪਕਾਂ ਦੇ ਵੱਲੋਂ ਚਲਾਇਆ ਜਾ ਰਿਹਾ ਸੀ। ਪਰ ਅੱਜ ਪ੍ਰਸ਼ਾਸਨ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਜੋ ਧਰਨਾ ਚੱਲ ਰਿਹਾ ਸੀ ਉਸ ਨੂੰ ਖਦੇੜਿਆ ਗਿਆ, ਇਹਨਾਂ ਦੇ ਟੈਂਟ ਪੱਟੇ ਗਏ, ਇਹਨਾਂ ਨੂੰ ਚੱਕ ਕੇ ਹੋਰ ਥਾਂ ਤੇ ਪਾਰਕ ਦੇ ਵਿੱਚ ਲਿਆ ਕੇ ਸਿੱਟਿਆ ਗਿਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ। ਅਧਿਆਪਕਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਦੀਆਂ ਮੰਗਾਂ ਕੀ ਸੀ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਉਂ ਇਹਨਾਂ ਨੂੰ ਉੱਥੋਂ ਚੱਕ ਕੇ ਇੱਥੇ ਭੇਜਿਆ ਗਿਆ, ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਮਸਲਾ ਸੀ, ਕਿਸ ਮਸਲੇ ਨੂੰ ਲੈ ਕੇ ਤੁਸੀਂ ਧਰਨਾ ਦੇ ਰਹੇ ਸੀ?
ਦੇਖੋ, ਪਿਛਲੇ ਲਗਭਗ 4 ਸਾਲ ਹੋਏ ਗਏ ਜੀ ਪੰਜਾਬ ਸਰਕਾਰ ਦੇ, ਅਸੀਂ ਕੰਪਿਊਟਰ ਅਧਿਆਪਕ 4 ਸਾਲ ਤੋਂ ਹੀ ਸੜਕਾਂ ਤੇ ਆ। ਸਾਡਾ ਪੰਜਾਬ ਸਾਡੇ ਹੱਥ ਪੰਜਾਬ ਸਰਕਾਰ ਦਾ ਗਵਰਨਰ ਸਾਹਿਬ ਦਾ ਨੋਟੀਫਿਕੇਸ਼ਨ ਆ, ਉਹ ਨੋਟੀਫਿਕੇਸ਼ਨ ਦੇ ਅਨੁਸਾਰ ਸਾਡੇ ਤੇ CSR rule ਲਾਗੂ ਹੁੰਦੇ ਨੇ ਜੀ। ਸਾਡੀ ਇਹੀ ਡਿਮਾਂਡ ਆ ਕਿ ਸਾਡੇ ਤੇ CSR rule ਲਾਗੂ ਕੀਤੇ ਜਾਣ, ਜਦਕਿ ਪੰਜਾਬ ਸਰਕਾਰ ਨੇ ਸਰਕਾਰ ਵਿੱਚ ਆਉਣ ਤੋਂ ਪਹਿਲਾਂ ਆਪਣੇ ਚੋਣ ਮੈਨੀਫੈਸਟੋ 'ਚ ਲਿਖਿਆ ਸੀਗਾ ਕਿ ਤੁਹਾਨੂੰ ਆਂਦਾ ਹੀ ਤੁਹਾਡੇ ਤੇ CSR rule ਤਾਂ ਲਾਗੂ ਕਰਾਂਗੇ ਹੀ, ਇੱਕ ਸਟੈਪ ਹੋਰ ਅੱਗੇ ਵੱਧ ਕੇ ਲਿਖਿਆ ਸੀਗਾ ਕਿ ਤੁਹਾਨੂੰ ਸਿੱਖਿਆ ਵਿਭਾਗ 'ਚ ਮਰਜ ਵੀ ਕਰਾਂਗੇ। ਇਹਨਾਂ ਦੇ ਮੰਤਰੀ ਵੋਟਾਂ ਤੋਂ ਪਹਿਲਾਂ ਸਾਡੇ ਧਰਨਿਆਂ ਵਿੱਚ ਆਉਂਦੇ ਸੀਗੇ, ਸਾਨੂੰ ਕਹਿੰਦੇ ਸੀ ਕਿ ਤੁਹਾਡੀ ਡਿਮਾਂਡ ਬਿਲਕੁਲ ਜਾਇਜ਼ ਆ, ਆਂਦੇ ਹੀ ਤੁਹਾਨੂੰ ਜਿਹੜਾ ਸਿੱਖਿਆ ਵਿਭਾਗ 'ਚ ਮਰਜ ਕੀਤਾ ਜਾਊਗਾ। ਇਹਨਾਂ ਨੇ ਸਿੱਖਿਆ ਵਿਭਾਗ 'ਚ ਤਾਂ ਸਾਨੂੰ ਕੀ ਮਰਜ ਕਰਨਾ ਸੀਗਾ? ਜਿਹੜੀ ਪਿਛਲੀ ਸਰਕਾਰ ਨੇ ਸਾਨੂੰ 5th pay commission ਲਗਾਇਆ, ਇਹ ਸਰਕਾਰ ਨੇ ਆਂਦੇ ਹੀ ਸਾਡਾ ਜਿਹੜਾ ਆ ਪੇ ਕਮਿਸ਼ਨ ਵੀ ਸਾਨੂੰ ਨਹੀਂ ਦਿੱਤਾ ਤੇ ਆਂਦੇ ਸਾਡਾ DA ਵੀ ਜਿਹੜਾ ਫਰੀਜ਼ ਕਰ ਦਿੱਤਾ। ਅੱਜ ਸਾਡੀ ਸਥਿਤੀ ਇਹ ਆ ਕਿ ਜੋ ਪਿਛਲੀ ਸਰਕਾਰਾਂ ਦੇ ਅੰਡਰ ਸਾਨੂੰ ਮਿਲਦਾ ਸੀਗਾ, ਉਹ ਸਾਡਾ DA ਵੀ ਇਸ ਸਰਕਾਰ ਨੇ ਫਰੀਜ਼ ਕਰ ਦਿੱਤਾ।
ਇਹ ਕਿੰਨੇ ਟਾਈਮ ਤੋਂ ਤੁਸੀਂ ਧਰਨਾ ਲਗਾਇਆ ਹੋਇਆ ਸੀ, ਜੋ ਧਰਨੇ ਤੇ ਬੈਠੇ ਸੀ ਤਰਨਤਾਰਨ ਦੇ ਵਿੱਚ?
ਦੇਖੋ, ਕੰਪਿਊਟਰ ਅਧਿਆਪਕ ਤਾਂ ਇਸ ਸਰਕਾਰ ਨੇ ਇਦਾਂ ਦੇ ਬਣਾਤੇ ਆ, ਅਸੀਂ ਸੜਕਾਂ ਤੇ ਹੀ ਫਿਰ ਰਹੇ ਹਾਂ ਜੀ 4 ਸਾਲ ਤੋਂ। ਇਸ ਤੋਂ ਪਹਿਲਾਂ ਅਸੀਂ 191 ਦਿਨ ਸੀਐਮ ਸਾਹਿਬ ਦੀ ਆਪਣਾ ਜ਼ਿਲ੍ਹਾ ਸੰਗਰੂਰ ਵਿੱਚ, ਸੰਗਰੂਰ ਸ਼ਹਿਰ ਵਿੱਚ ਡੀਸੀ ਦਫ਼ਤਰ ਦੇ ਬਾਹਰ 191 ਦਿਨ ਧਰਨਾ ਲਗਾਇਆ ਜੀ। ਇਹਨਾਂ ਨੂੰ 191 ਦਿਨ ਵੀ ਇਹਨਾਂ ਨੇ ਸਾਡੀ ਸਾਰ ਨਹੀਂ ਲਿੱਤੀ ਤੇ ਸਾਨੂੰ 191 ਦਿਨ ਧਰਨਾ ਲਗਾਉਣ ਦੇ ਬਾਵਜੂਦ, ਸੰਘਰਸ਼ ਕਰਨ ਦੇ ਬਾਵਜੂਦ ਸਾਡੇ ਸਾਥੀ ਉੱਥੇ ਮਰਨ ਵਰਤ ਤੇ ਬੈਠੇ ਆ, ਭੁੱਖ ਹੜਤਾਲ ਤੇ ਬੈਠੇ ਆ। ਇਹਨਾਂ ਨੇ 181% ਦਾ ਇੱਕ ਡੀਏ ਦਾ ਪੱਤਰ ਜਾਰੀ ਕਰ ਦਿੱਤਾ, ਜਿਹੜਾ ਕਿ ਨਿਯਮਾਂ ਦੇ ਬਿਲਕੁਲ ਵਿਰੁੱਧ ਸੀਗਾ। ਉਹ ਲੰਗੜਾ ਡੀਏ ਸਾਨੂੰ 181% ਦੇ ਦਿੱਤਾ। ਉਹ ਅਸੀਂ ਬਿਲਕੁਲ ਸਿਰੇ ਤੋਂ ਉਹਨੂੰ ਨਕਾਰ ਦਿੱਤਾ ਕਿ ਇਹ ਨਿਯਮਾਂ ਦੇ ਬਿਲਕੁਲ ਵਿਰੁੱਧ ਆ, ਜੋ ਸਾਡਾ ਹੱਕ ਬਣਦਾ ਡੀਏ ਦਾ ਉਹ ਸਾਨੂੰ ਦਿੱਤਾ ਜਾਵੇ। ਫਿਰ ਸਰਕਾਰ ਦੇ ਨਾਲ ਬਾਰ-ਬਾਰ ਮੀਟਿੰਗਾਂ ਹੋਈਆਂ ਜੀ। 221% ਡੀਏ ਦੇ ਉੱਤੇ ਜਾਂ ਪੇ ਕਮਿਸ਼ਨ ਦੀ ਰਿਪੋਰਟ ਦੇ ਉੱਤੇ ਇਹਨਾਂ ਨੇ ਸਾਡੇ ਨਾਲ ਸਹਿਮਤੀ ਬਣਾਈ ਆ, ਪਰ ਅੱਜ ਤੱਕ ਉਹ ਜਾਰੀ ਨਹੀਂ ਕੀਤੀ। ਤੇ ਕੰਪਿਊਟਰ ਅਧਿਆਪਕ ਪਿਛਲੇ ਮਤਲਬ 9 ਦਿਨ ਤੋਂ ਤਰਨਤਾਰਨ ਜਿਮਨੀ ਚੋਣਾਂ ਕਰਕੇ 9 ਦਿਨ ਤੋਂ ਅਸੀਂ ਤਰਨਤਾਰਨ ਦੀ ਧਰਤੀ ਦੇ ਉੱਤੇ ਪੱਕਾ ਧਰਨਾ ਲਗਾ ਕੇ ਬੈਠੇ ਹਾਂ। ਇਸ ਤੋਂ ਪਹਿਲਾਂ ਅਸੀਂ ਜਿਮਨੀ ਚੋਣਾਂ ਜਲੰਧਰ ਹੋਈਆਂ, ਉੱਥੇ ਵੀ ਅਸੀਂ ਐਜੀਟੇਸ਼ਨ ਕੀਤਾ ਜੀ। ਲੁਧਿਆਣੇ ਜਿਮਨੀ ਚੋਣਾਂ ਹੋਈਆਂ, ਉੱਥੇ ਵੀ ਅਸੀਂ ਐਜੀਟੇਸ਼ਨ ਕੀਤਾ ਆ। ਸਾਨੂੰ ਹਰ ਜਗ੍ਹਾ ਸਿਰਫ ਇਹਨਾਂ ਦਾ ਆਸ਼ਵਾਸਨ ਮਿਲਦਾ ਆ, ਕਦੀ ਵੀ ਇਹਨਾਂ ਨੇ ਆਪਣੇ ਕੀਤੇ ਵਾਅਦਿਆਂ ਦੀ ਪੂਰਤੀ ਨਹੀਂ ਕੀਤੀ।
ਜਿਵੇਂ ਕਿ ਇੱਕ ਪ੍ਰੋਟੈਸਟ ਕਰਨਾ ਆਮ ਆਦਮੀ ਦਾ ਅਧਿਕਾਰ ਹੈ, ਕੋਈ ਵੀ ਪ੍ਰੋਟੈਸਟ ਕਰ ਸਕਦਾ। ਤੁਸੀਂ ਸ਼ਾਂਤਮਈ ਤਰੀਕੇ ਦੇ ਨਾਲ ਰੋਡ ਤੇ ਸਾਈਡ ਤੇ ਬੈਠ ਕੇ ਤੁਸੀਂ ਪ੍ਰੋਟੈਸਟ ਕਰ ਰਹੇ ਸੀ, ਅੱਜ ਪ੍ਰਸ਼ਾਸਨ ਦੇ ਵੱਲੋਂ ਚੁਕਵਾਇਆ ਕਿਉਂ ਗਿਆ? ਕੀ ਕਾਰਨ ਰਿਹਾ ਇਹਨਾਂ ਦੇ ਵਿੱਚ?
ਕਾਰਨ ਬਸ ਇਹੀ, ਅਸੀਂ ਸਰਕਾਰ ਦੀ ਜੋ ਵੀ ਅਸਲੀਅਤ ਹੈਗੀ, ਅਸੀਂ ਸਾਰੀ ਜਨਤਾ ਦੇ ਸਾਹਮਣੇ ਲਿਆ ਰਹੇ ਹਾਂ ਵੀ ਇਹ ਵੀ ਜੋ ਸਾਡੇ ਸਾਡੇ ਹੱਕ ਬਣਦੇ ਆ ਸਾਨੂੰ ਦਿੱਤੇ ਜਾਣ, ਪਰ ਸਰਕਾਰ ਹਮੇਸ਼ਾ ਸਾਨੂੰ ਲਾਰੇ ਲਾਉਂਦੀ ਰਹਿੰਦੀ, ਜਨਤਾ ਤੱਕ ਇਹ ਗੱਲ ਨਾ ਪਹੁੰਚੇ, ਇਸ ਕਰਕੇ ਸਾਡਾ ਜਿਹੜਾ ਸ਼ਾਂਤਮਈ ਧਰਨਾ ਸੀਗਾ ਚੁਕਵਾ ਦਿੱਤਾ ਗਿਆ। ਇਸ ਤੋਂ ਇਲਾਵਾ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਹਾਂ, 107 ਦੇ ਤਕਰੀਬਨ ਸਾਡੇ ਕੰਪਿਊਟਰ ਅਧਿਆਪਕ ਜਿਹੜੇ ਕਿ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਉਹਨਾਂ ਦੇ ਕੁਝ ਪਰਿਵਾਰ ਜਿਨ੍ਹਾਂ ਦੇ ਕੁਝ ਬੱਚੇ ਵੀ ਸੀ, ਜਿਨ੍ਹਾਂ ਦੀ ਵਾਈਫ ਕੋਈ ਜੌਬ ਜਾਂ ਇਨਕਮ ਸੋਰਸ ਨਹੀਂ ਸੀ, ਉਹ ਰੁਲਦੇ ਪਏ ਨੇ ਤੇ ਉਹਨਾਂ ਦੀ ਵੀ ਸਰਕਾਰ ਨੇ ਕੋਈ ਸਾਰ ਨਹੀਂ ਲਿੱਤੀ। ਜਦੋਂ ਕੋਈ ਸਰਕਾਰੀ ਅਧਿਆਪਕ ਜਾਂ ਸਰਕਾਰੀ ਕਰਮਚਾਰੀ ਉਹਦੀ ਡੈਥ ਹੋ ਜਾਂਦੀ ਹੈ, ਉਹਨੂੰ ਤਰਸ ਦੇ ਆਧਾਰ ਤੇ ਜੌਬ ਮਿਲਦੀ ਹੈ, ਪਰ ਸਾਨੂੰ ਇਸ ਤਰ੍ਹਾਂ ਦਾ ਕੰਪੈਸ਼ਨੇਟ ਬੇਸ ਤੇ ਕੋਈ ਵੀ ਸਾਨੂੰ ਇੱਦਾਂ ਦਾ ਅਧਿਕਾਰ ਨਹੀਂ ਦਿੱਤਾ ਸਰਕਾਰ ਨੇ। ਹਾਲਾਂਕਿ ਸਾਡੇ 2011 'ਚ ਜਿਹੜੇ ਸਾਡੇ ਆਰਡਰ ਸਾਡੇ ਜਾਰੀ ਕੀਤੇ ਹੈ ਸਰਕਾਰ ਨੇ, ਬਾਦਲ ਸਰਕਾਰ ਨੇ, ਉਹ 'ਚ ਲਿਖਿਆ ਗਿਆ ਸਾਡੇ CSR rule applicable ਹੋਣਗੇ ਤੇ CSR rule ਦੇ ਵਿੱਚ ਇਹ ਸਾਰਾ ਕੁਝ ਹੈਗਾ ਆ, ਕੰਪੈਸ਼ਨੇਟ ਬੇਸ ਤੇ ਜੌਬ ਮਿਲਣੀ ਹੈਗਾ ਆ, ਪਰ ਸਾਨੂੰ ਨਹੀਂ ਦਿੱਤੀ ਗਈ।
ਜਿਵੇਂ ਕਿ ਪ੍ਰਸ਼ਾਸਨ ਦੇ ਵੱਲੋਂ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਪ੍ਰਚਾਰ ਕੀਤਾ ਜਾ ਰਿਹਾ ਕਿ ਅਸੀਂ ਸਿੱਖਿਆ ਕ੍ਰਾਂਤੀ ਦੇ ਵਿੱਚ ਇਹ ਕੁਝ ਬਣਾ ਕੇ ਰੱਖਤਾ, ਅਧਿਆਪਕਾਂ ਨੂੰ ਪੱਕੇ ਕਰਤਾ, ਅਧਿਆਪਕਾਂ ਦੀ ਤਨਖਾਹਾਂ ਵਧਾਤੀਆਂ, ਕੀ ਲੱਗਦਾ ਕਿ ਕਿਤੇ ਨਾ ਕਿਤੇ ਕੋਈ ਕਮੀ ਰਹੀ ਹੈ ਇਹਦੇ ਵਿੱਚ?
ਕਿਤੇ ਨਾ ਕਿਤੇ ਕਮੀ ਦੀ ਗੱਲ ਤੇ ਬਾਅਦ ਚ, ਪਹਿਲਾਂ ਇਹ ਦੱਸੇ ਪੰਜਾਬ ਸਰਕਾਰ ਕਿ ਉਹਨੇ ਪੂਰਾ ਕੀ ਕੀਤਾ ਇਹਦੇ ਵਿੱਚ। ਦੇਖੋ, ਸਭ ਤੋਂ ਪਹਿਲੀ ਗੱਲ ਇਹ ਆ ਕਿ ਸਾਡੇ ਨਾਲ ਹੀ ਕੀਤਾ ਵਾਅਦਾ ਜਿਹੜਾ ਵਾ, ਉਹਦੇ ਤੋਂ ਪੰਜਾਬ ਸਰਕਾਰ ਮੁੱਕਰੀ ਆ। ਸਾਨੂੰ ਕਿਹਾ ਗਿਆ ਸੀ ਸਾਨੂੰ ਡਿਪਾਰਟਮੈਂਟ ਦੇ ਵਿੱਚ ਮਰਜ ਕੀਤਾ ਜਾਏਗਾ, ਤੁਹਾਨੂੰ ਤੁਹਾਡੇ ਬਣਦੇ ਜਿਹੜੇ ਹੱਕ ਆ ਉਹ ਦਿੱਤੇ ਜਾਣਗੇ। ਉਸ ਤੇ ਪਤਾ ਨਹੀਂ ਕਿੰਨੀਆਂ ਕਮੇਟੀਆਂ 50, 60, 70 ਤੱਕ ਸਰਕਾਰ ਕਰ ਚੁੱਕੀ ਆ, ਪਰ ਅੱਜ ਤੱਕ ਮੀਟਿੰਗਾਂ ਤੇ ਜਿਹੜੀ ਸਹਿਮਤੀ ਬਣੀ ਆ ਉਹਨਾਂ ਤੋਂ ਵੀ ਮੁੱਕਰਦੀ ਆ ਰਹੀ ਆ। ਇਸ ਤੋਂ ਇਲਾਵਾ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਆ ਪੂਰੇ ਨਹੀਂ ਆ। ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਆ ਉਹਨਾਂ ਦੀਆਂ ਗੈਰ ਵਿੱਦਿਅਕ ਡਿਊਟੀਆਂ ਲੱਗੀਆਂ ਹੋਈਆਂ ਆ। ਕੀ ਇਹ ਸਿੱਖਿਆ ਕ੍ਰਾਂਤੀ ਹੈ? ਬਿਲਕੁਲ ਨਹੀਂ। ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ। ਸਿੱਖਿਆ ਕ੍ਰਾਂਤੀ ਦਾ ਸਿਰਫ ਨਾਅਰਾ ਹੀ ਰਹਿ ਗਿਆ ਬਣ ਕੇ, ਨਾਅਰੇ ਤੋਂ ਇਲਾਵਾ ਕੁਝ ਨਹੀਂ ਹੈਗਾ। ਜੇ ਸਕੂਲਾਂ ਦੇ ਪੱਧਰ ਤੇ ਜਾ ਕੇ ਵੇਖਿਆ ਜਾਵੇ ਤੇ ਸਕੂਲਾਂ 'ਚ ਪੜ੍ਹਾਈ ਦਾ ਜਿਹੜਾ ਪੱਧਰ ਆ ਉਹ ਉੱਪਰ ਨਹੀਂ ਗਿਆ, ਨੀਵਾਂ ਹੀ ਗਿਆ।
ਕਿਉਂਕਿ ਸੀਐਮ ਸਾਹਿਬ ਤਾਂ ਸੱਤਾ ਤੋਂ ਪਹਿਲਾਂ ਇਹ ਗੱਲਾਂ ਕਰਦੇ ਸੀ ਕਿ ਅਧਿਆਪਕਾਂ ਨੂੰ ਤਾਂ ਹੋਰਨਾਂ ਕੰਮਾਂ ਤੇ ਲਗਾ ਦਿੱਤਾ ਜਾਂਦਾ, ਇਲੈਕਸ਼ਨਾਂ ਦੇ ਵਿੱਚ ਲਗਾ ਦਿੱਤਾ ਜਾਂਦਾ, ਅਧਿਆਪਕ ਤਾਂ ਸਿਰਫ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਹੁੰਦੇ ਨੇ। ਕੀ ਲੱਗਦਾ ਕਿ ਬੱਚਿਆਂ ਦੇ ਪੜ੍ਹਾਉਣ ਦੇ ਲਈ ਹੀ ਅਧਿਆਪਕਾਂ ਦੀ ਡਿਊਟੀ ਲਗਾਈ ਜਾ ਰਹੀ ਹੈ ਕਿ ਕਿਤੇ ਹੋਰ ਵੀ ਲਗਾਈ ਜਾ ਰਹੀ ਹੈ?
ਇਹ ਤੇ ਜੀ ਬਿਲਕੁਲ ਹਾਸੋਹੀਣੀ ਗੱਲ ਆ ਕਿ ਕੀ ਲੱਗਦਾ ਕਿ ਅਧਿਆਪਕਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਲਈ ਡਿਊਟੀ ਲਗਾਈ ਜਾ ਰਹੀ ਹੈ। ਇਹ ਪੁੱਛੋ ਕਿ ਕੀ ਅਧਿਆਪਕਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਦਿੱਤਾ ਜਾ ਰਿਹਾ ਕਿ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਅਧਿਆਪਕਾਂ ਨੂੰ ਬਿਲਕੁਲ ਇਹੋ ਜਿਹੀਆਂ ਡਿਊਟੀਆਂ ਦੇ ਵਿੱਚ ਵਿਅਸਤ ਕਰ ਦਿੱਤਾ ਜਾਂਦਾ। ਕਦੀ ਡੀਸੀ ਦਫ਼ਤਰ ਦੀ ਡਿਊਟੀ, ਕਦੀ ਇਲੈਕਸ਼ਨ ਕਮਿਸ਼ਨ ਦੀ ਡਿਊਟੀ, ਕਦੀ ਕੋਈ ਗੈਰ ਵਿੱਦਿਅਕ ਡਿਊਟੀ ਆ, ਕਦੀ ਕੋਈ ਆ ਜਾਂਦੀ ਆ। ਸਾਰੀਆਂ ਗੈਰ ਵਿੱਦਿਅਕ ਡਿਊਟੀਆਂ ਦੇ ਵਿੱਚ ਜਿਹੜਾ ਆ ਟੀਚਰ ਨੂੰ ਬਿਲਕੁਲ ਜਿਹੜਾ ਵਾ ਉਹ ਰੱਖਿਆ ਜਾਂਦਾ, ਵਿਅਸਤ ਰੱਖਿਆ ਜਾਂਦਾ ਤਾਂ ਕਿ ਉਹ ਵਿਦਿਆਰਥੀਆਂ ਨੂੰ ਪੜ੍ਹਾ ਹੀ ਨਾ ਸਕੇ। ਇਹ ਸਾਰੇ ਸਕੂਲਾਂ ਵਿੱਚ ਸਾਰੇ ਅਧਿਆਪਕਾਂ ਦਾ ਇਹੀ ਹਾਲ ਹੈ, ਬੁਰਾ ਹਾਲ ਹੋਇਆ ਪਿਆ ਹੈ। ਜਿਹੜੀ ਇਹਨਾਂ ਦੀ ਵਿੱਦਿਆ ਕ੍ਰਾਂਤੀ ਦਾ ਨਾਮ ਦਿੱਤਾ ਗਿਆ ਹੈ, ਉਹ ਵਿੱਦਿਆ ਕ੍ਰਾਂਤੀ ਨਹੀਂ, ਗੈਰ ਵਿੱਦਿਆ ਕ੍ਰਾਂਤੀ ਚੱਲਦੀ ਪਈ ਹੈ ਸਕੂਲਾਂ ਦੇ ਵਿੱਚ ਕਿ ਵਿਦਿਆਰਥੀ ਨੂੰ ਵਿੱਦਿਅਕ ਹੋਣ ਤੋਂ ਕਿੱਦਾਂ ਰੋਕਣਾ ਆ, ਉਹ ਚੀਜ਼ ਚੱਲਦੀ ਪਈ ਆ, ਵਿੱਦਿਅਕ ਕਰਨ ਵਾਲਾ ਕੋਈ ਕੰਮ ਨਹੀਂ ਆ।
ਜਿਵੇਂ ਕਿ ਮੈਡਮ ਜੀ, ਇਹ ਕਿਹਾ ਜਾਂਦਾ ਸੀ ਸਰਕਾਰ ਦੇ ਵੱਲੋਂ ਕਿ ਅਸੀਂ ਪੰਜਾਬ ਦੇ ਵਿੱਚ ਧਰਨੇ ਨਹੀਂ ਲੱਗਣ ਦੇਣੇ, ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਕੇ ਰੱਖ ਦਿਆਂਗੇ, ਕੋਈ ਧਰਨਾ ਨਹੀਂ ਲੱਗੂਗਾ ਪੰਜਾਬ ਦੇ ਵਿੱਚ, ਪਰ ਤੁਸੀਂ ਫਿਰ ਵੀ ਪੰਜਾਬ ਦੇ ਵਿੱਚ ਇੱਥੇ ਇਲੈਕਸ਼ਨ ਚੱਲ ਰਹੇ ਨੇ, ਤੁਸੀਂ ਫਿਰ ਵੀ ਧਰਨਾ ਲਗਾ ਰਹੇ ਹੋ।
ਹਾਂਜੀ ਸਰ, ਹੁਣ ਕੀ ਅਸੀਂ ਇਹਦੇ ਬਾਰੇ ਕੀ ਕਹੀਏ, ਕਿਉਂਕਿ ਸਾਡੀ ਇਹ ਮਜਬੂਰੀ ਬਣ ਚੁੱਕੀ ਹੈ। ਜਿਵੇਂ ਸਰ ਨੇ ਹੁਣੇ ਤੁਹਾਨੂੰ ਦੱਸਿਆ ਸੀ ਕਿ 191 ਦਿਨ ਦਾ ਸਾਡਾ ਧਰਨਾ ਜਿਹੜਾ ਹੈ ਸੰਗਰੂਰ ਵੀ ਚੱਲਿਆ, ਉਹਦੇ ਦੌਰਾਨ ਅਸੀਂ ਭੁੱਖ ਹੜਤਾਲ ਵੀ ਚੱਲੀ ਹੈ, ਮਰਨ ਵਰਤ ਵੀ ਚੱਲਿਆ। ਜਦੋਂ ਸਰਕਾਰ ਸਾਡੀ ਗੱਲ ਹੀ ਨਹੀਂ ਸੁਣ ਰਹੀ ਤਾਂ ਅਸੀਂ ਧਰਨੇ ਲਗਾਉਣ ਦੇ ਲਈ ਬਿਲਕੁਲ ਮਜਬੂਰ ਹੋਏ ਪਏ ਹਾਂ, ਕਿਉਂਕਿ ਸਾਡਾ ਵੀ ਦਿਲ ਕਰਦਾ ਕਿ ਅਸੀਂ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਈਏ। ਬੱਚਿਆਂ ਨੂੰ ਪੜ੍ਹਾਉਣਾ ਹੀ ਸਾਡਾ ਮੇਨ ਮਕਸਦ ਆ, ਪਰ ਸਾਨੂੰ ਆਪਣੇ ਹੱਕ ਲੈਣ ਦੇ ਲਈ ਬਾਰ-ਬਾਰ ਸੜਕਾਂ 'ਤੇ ਆਉਣਾ ਪੈਂਦਾ ਪਿਆ। ਪਿਛਲੇ 4 ਸਾਲਾਂ ਤੋਂ ਅਸੀਂ ਬਾਰ-ਬਾਰ, ਇਸ ਸਰਕਾਰ ਦੇ ਦੌਰਾਨ ਸਾਨੂੰ ਜ਼ਿਆਦਾ ਐਜੀਟੇਸ਼ਨ ਕਰਨੀ ਪਈ ਹੈ, ਕਿਉਂਕਿ ਇਹ ਸਰਕਾਰ ਨਾ ਤਾਂ ਮੀਟਿੰਗ ਕਰਦੀ ਹੈ। ਹੁਣ ਜਿਵੇਂ 3 ਤਰੀਕ ਦੀ ਸਾਡੀ ਮੀਟਿੰਗ ਸੀ, ਉਸ ਤੋਂ ਪਹਿਲਾਂ ਵੀ ਮੀਟਿੰਗ ਪੋਸਟਪੋਨ ਹੋਈ ਹੈ। 3 ਤਰੀਕ ਦੀ ਮੀਟਿੰਗ ਦਿੱਤੀ ਸੀ ਤੇ 3 ਤਰੀਕ ਦੀ ਮੀਟਿੰਗ ਨੂੰ ਫੇਰ ਅੱਗੇ 10 ਤਰੀਕ ਤੇ ਪੋਸਟਪੋਨ ਕਰ ਦਿੱਤਾ ਹੈ।
ਕਿੰਨੀ ਵਾਰ ਮਿਲ ਚੁੱਕੇ ਹੋ ਸਿੱਖਿਆ ਮੰਤਰੀ ਦੇ ਨਾਲ?
ਸਰ ਜੀ, ਉਹ ਤਾਂ ਸਾਨੂੰ ਮਿਲਦੇ ਹੀ ਨਹੀਂ ਆ। ਅਸੀਂ ਤਾਂ ਖੁਦ ਕਹਿੰਦੇ ਆ ਕਿ ਤੁਸੀਂ ਮਿਲੋ ਤਾਂ ਸਹੀ ਸਾਨੂੰ, ਉਹ ਤਾਂ ਮਿਲਦੇ ਹੀ ਨਹੀਂ ਆ।
ਕਿਉਂ? ਉਹ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਕਾਕੇ ਆ, ਅਸੀਂ ਤਾਂ ਸੜਕਾਂ ਤੇ ਚੱਲਦੇ ਮਿਲਾਂਗੇ ਲੋਕਾਂ ਨੂੰ, ਲੋਕਾਂ ਦੀ ਸਮੱਸਿਆ ਹੱਲ ਕਰਾਂਗੇ।
ਪਤਾ ਨਹੀਂ ਸਰ ਜੀ, ਅਸੀਂ ਤਾਂ ਲੱਭਦੇ ਫਿਰਦੇ ਆ।
ਸਰ ਜੀ, ਇਹ ਸਿਰਫ ਖਾਸ ਹੋ ਗਏ ਸਰ ਸੱਤਾ 'ਚ ਆ ਕੇ।
ਅਸੀਂ ਤਾਂ ਸਪੈਸ਼ਲ ਉਹਨਾਂ ਦੇ ਆਪਣੇ ਹਲਕਾ ਜਿਹੜਾ ਅਨੰਦਪੁਰ ਸਾਹਿਬ ਆ, ਉੱਥੇ ਵੀ ਗਏ ਸੀ, ਉਹਨਾਂ ਦੇ ਘਰ ਦੇ ਬਾਹਰ ਵੀ ਖੜੇ ਹੋਏ ਸੀ, ਉੱਥੇ ਜਾ ਕੇ ਵੀ ਉਹਨਾਂ ਦੇ ਦਰਵਾਜ਼ੇ ਬੰਦ ਹੀ ਮਿਲੇ ਆ। ਸਾਨੂੰ ਤਾਂ ਅੱਜ ਤੱਕ ਸਿੱਖਿਆ ਮੰਤਰੀ ਮਿਲੇ ਹੀ ਨਹੀਂ ਆ। ਸਿੱਖਿਆ ਮੰਤਰੀ ਨੇ ਤੇ 2022 ਦੇ ਵਿੱਚ ਇੱਕ ਅਨਾਉਂਸਮੈਂਟ ਕੀਤੀ ਸੀ, ਉਹਨਾਂ ਨੇ ਆਪਣੇ ਟਵਿੱਟਰ ਤੇ, Facebook ਪੇਜ ਤੇ, ਈਵਨ ਕਿ ਨਿਊਜ਼ਪੇਪਰ ਦੇ ਵਿੱਚ ਵੀ ਖਬਰ ਆਈ ਸੀ ਕਿ ਉਹ 2022 ਦੀ ਜਿਹੜੀ ਦੀਵਾਲੀ ਹੈ, ਉਹਦੇ ਵਿੱਚ ਸਾਨੂੰ ਇੱਕ ਦੀਵਾਲੀ ਦਾ ਤੋਹਫਾ ਦੇਣਾ ਚਾਹੁੰਦੇ ਆ, ਜਿਹਦੇ ਵਿੱਚ ਸਾਨੂੰ ਛੇਵਾਂ ਪੇ ਕਮਿਸ਼ਨ ਵਗੈਰਾ ਜਿਹੜਾ ਹੈ, ਸਾਡੇ ਜਿੰਨੇ ਵੀ ਬਣਦੇ ਹੱਕ ਆ, ਉਹ ਸਾਰੇ ਦਿੱਤੇ ਜਾਣਗੇ। ਪਰ ਸਿੱਖਿਆ ਮੰਤਰੀ ਨੇ ਅੱਜ ਤੱਕ ਉਹ ਆਪਣਾ ਤੋਹਫਾ ਜਿਹੜਾ ਸਾਨੂੰ ਦਿੱਤਾ ਹੀ ਨਹੀਂ ਆ। ਆਹ ਤੀਸਰੀ ਦੀਵਾਲੀ ਆ ਗਈ ਆ, ਅਸੀਂ ਅੱਜ ਤੱਕ ਉਹ ਤੋਹਫਾ ਜਿਹੜਾ ਉਡੀਕਦੇ ਆ। ਜਦੋਂ ਨੈਕਸਟ ਦੀਵਾਲੀ ਤੇ ਅਸੀਂ ਫੇਰ ਉਹਨਾਂ ਨੂੰ ਯਾਦ ਕਰਾਇਆ ਤਾਂ ਉਹਨਾਂ ਨੇ ਆਪਣੇ ਸਾਰੇ ਹੀ ਜਿਹੜੇ ਹੈਂਡਲਸ ਆ, ਉਹਨਾਂ ਦੇ ਉੱਪਰੋਂ ਸਾਰੀ ਪੋਸਟਾਂ ਹੀ ਡਿਲੀਟ ਕਰਤੀਆਂ। ਅਸੀਂ ਤਾਂ ਖੁਦ ਚਾਹੁੰਦੇ ਹਾਂ ਕਿ ਸਿੱਖਿਆ ਮੰਤਰੀ ਸਾਨੂੰ ਮਿਲੇ, ਸਾਡੇ ਮਸਲੇ ਜਿਹੜੇ ਆ ਉਹ ਹੱਲ ਕਰੇ ਤੇ ਅਸੀਂ ਵੀ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਾਈਏ, ਆਰਾਮ ਨਾਲ ਅਸੀਂ ਆਪਣੇ ਬੱਚਿਆਂ ਦੇ ਨਾਲ ਜਿਹੜਾ ਟਾਈਮ ਸਪੈਂਡ ਕਰੀਏ, ਕਿਉਂਕਿ ਧਰਨੇ ਲਗਾਉਣਾ ਸਾਡੀ ਮਜਬੂਰੀ ਹੈ। ਅਸੀਂ ਕੋਈ ਸ਼ੌਂਕ ਦੇ ਨਾਲ ਸੜਕਾਂ ਤੇ ਨਹੀਂ ਬੈਠਦੇ, ਸਾਨੂੰ ਕੋਈ ਸ਼ੌਂਕ ਨਹੀਂ ਹੈ ਸੜਕਾਂ ਤੇ ਬੈਠਣ ਦਾ।
ਜਿਵੇਂ ਕਿ ਸਰਕਾਰ ਦੇ ਵੱਲੋਂ ਦਿੱਲੀ ਮਾਡਲ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਕਿ ਅਸੀਂ ਦਿੱਲੀ ਮਾਡਲ ਪੰਜਾਬ ਦੇ ਵਿੱਚ ਲਾਗੂ ਕਰਤਾ, ਕੀ ਇਹ ਦਿੱਲੀ ਮਾਡਲ ਹੈ ਕਿ ਦਿੱਲੀ ਮਾਡਲ ਦੇ ਵਿੱਚ ਧਰਨੇ ਵੀ ਲੱਗਦੇ ਨੇ?
ਸਰ ਜੀ, ਇਹ ਤਾਂ ਮੈਨੂੰ ਤਾਂ ਨਹੀਂ ਲੱਗਦਾ ਕਿ ਦਿੱਲੀ ਮਾਡਲ ਦੇ ਵਿੱਚ ਕੋਈ ਧਰਨਿਆਂ ਦਾ ਵੀ ਇੱਕੋ ਹੀ ਮਾਡਲ ਹੈ, ਪਰ ਪੰਜਾਬ ਸਰਕਾਰ ਦਿੱਲੀ ਮਾਡਲ ਨੂੰ ਪੰਜਾਬ ਦੇ ਵਿੱਚ ਨਹੀਂ ਲਿਆ ਸਕੀ, ਕਿਉਂਕਿ ਪੰਜਾਬ ਦੇ ਵਿੱਚ ਹਰ ਇੱਕ ਜਿਹੜਾ ਮੁਲਾਜ਼ਮ ਹੈ ਉਹ ਧਰਨੇ ਹੀ ਦੇ ਰਿਹਾ, ਕਿਉਂਕਿ ਕਿਸੇ ਵੀ ਮੁਲਾਜ਼ਮ ਜਥੇਬੰਦੀ ਦੀ ਕੋਈ ਵੀ ਜਿਹੜੀ ਮੰਗ ਹੈ ਉਹ ਪੂਰੀ ਨਹੀਂ ਕੀਤੀ ਗਈ। ਦੀਵਾਲੀ ਦਾ ਤੋਹਫਾ, ਚੌਥੀ ਦੀਵਾਲੀ ਨਿਕਲ ਗਈ, ਸਾਨੂੰ ਅਜੇ ਤੱਕ ਕੋਈ ਤੋਹਫਾ ਨਹੀਂ ਮਿਲਿਆ। ਸਾਡਾ ਡੀਏ ਫਰੀਜ਼ ਕਰ ਦਿੱਤਾ ਗਿਆ। ਜਿਹੜੇ ਸਾਡੇ ਸਾਥੀ 109 ਸਾਥੀ ਇਸ ਜਹਾਨ ਤੋਂ ਜਾ ਚੁੱਕੇ ਨੇ, ਉਹਨਾਂ ਦੇ ਪਰਿਵਾਰਾਂ ਦੀ ਸਾਰ ਨਹੀਂ ਲਈ ਗਈ। ਜਿਹੜਾ ਸਭ ਤੋਂ ਮਾੜੀ ਇਸ ਸਰਕਾਰ ਦੀ ਗੱਲ ਹੈ, ਉਹਨਾਂ ਦੀ ਬਾਂਹ ਨਹੀਂ ਫੜੀ ਗਈ, ਉਹਨਾਂ ਦੇ ਪਰਿਵਾਰ ਸੜਕਾਂ ਤੇ ਰੁਲ ਰਹੇ ਨੇ। ਤੇ ਅਸੀਂ ਜਿਹੜੇ ਸਾਰੇ ਅਧਿਆਪਕ ਹਾਂ, ਇਸ ਉਮਰ ਦੇ ਦੌਰ ਤੇ ਅਸੀਂ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਚੁੱਕੇ ਹਾਂ। ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਸੈੱਟ ਕਰਨਾ, ਉੱਥੇ ਸਾਨੂੰ ਖੁਦ ਅਸੀਂ ਆਪ ਨਹੀਂ ਅਜੇ ਸੈੱਟ, ਸਾਨੂੰ ਆਪਣੇ ਫਿਊਚਰ ਨੂੰ ਸਿਕਿਉਰ ਕਰਨ ਦੇ ਲਈ ਸਾਨੂੰ ਸੜਕਾਂ ਤੇ ਉਤਰਨਾ ਪੈ ਰਿਹਾ। ਤੇ ਇਹ ਜਿਹੜਾ ਸਰਕਾਰ ਦਾ ਮਾਡਲ ਹੈ ਦਿੱਲੀ ਮਾਡਲ, ਇਹ ਸਿਰਫ ਗੱਲਾਂ ਦੇ ਵਿੱਚ ਹੀ ਹੈ, ਕੋਈ ਇਹ ਰਿਐਲਿਟੀ ਦੇ ਵਿੱਚ ਕੋਈ ਵੀ ਗਰਾਊਂਡ ਲੈਵਲ ਤੇ ਇਦਾਂ ਦਾ ਕੁਝ ਵੀ ਨਹੀਂ ਹੈ।
ਜਿਵੇਂ ਕਿ 9 ਦਿਨ ਹੋ ਚੁੱਕੇ ਨੇ ਧਰਨਾ ਚੱਲਦੇ ਨੂੰ, ਪ੍ਰਸ਼ਾਸਨ ਨੇ ਕੀ ਸੁਣਵਾਈ ਕੋਈ ਕੀਤੀ ਤੁਹਾਡੀ? ਕਿਸੇ ਨਾਲ ਮੀਟਿੰਗ ਹੋਈ ਇਹਨਾਂ 9 ਦਿਨਾਂ ਦੇ ਵਿੱਚ?
ਬਿਲਕੁਲ ਸਰ, ਕਿਸੇ ਨਾਲ ਵੀ ਕੋਈ ਵੀ ਮੀਟਿੰਗ ਨਹੀਂ ਹੋਈ ਔਰ ਨਾ ਹੀ 3-4 ਦਿਨ ਪਹਿਲਾਂ, ਉਹ ਵੀ ਪਹਿਲੇ ਸ਼ਡਿਊਲ ਦੇ ਵਿੱਚ ਸਾਡੀ ਮੀਟਿੰਗ ਸੀ ਵਿੱਤ ਮੰਤਰੀ ਸਾਹਿਬ ਨਾਲ, ਉਹਨਾਂ ਦੇ ਨਾਲ ਮੀਟਿੰਗ ਸਾਡੀ ਹੋਈ ਸੀ, ਪਰ ਮੀਟਿੰਗ ਬੇਸਿੱਟਾ ਰਹੀ। ਜੇਕਰ ਮੀਟਿੰਗ ਦੇ ਵਿੱਚ ਕੋਈ ਨਤੀਜਾ ਨਿਕਲਿਆ ਹੁੰਦਾ ਤਾਂ ਸਾਨੂੰ ਕੀ ਇਹੀ ਸ਼ੌਂਕ ਨਹੀਂ ਹੈ ਸਾਨੂੰ ਅੱਜ ਵੀ ਅਸੀਂ ਧਰਨੇ ਦੇ ਉੱਤੇ ਬੈਠੀਏ। ਔਰ ਸਭ ਤੋਂ ਵੱਡੀ ਗੱਲ ਜਿਹੜੀ ਆ, ਉਹ ਸਰਕਾਰ ਦੀ ਹੜਬੜਾਹਟ ਤੇ ਘਬਰਾਹਟ ਉਹ ਸਾਹਮਣੇ ਆ ਗਈ ਆ। ਉਹਦਾ ਕਾਰਨ ਜਦੋਂ ਇਹ ਘਬਰਾਉਂਦੀ ਆ, ਉਦੋਂ ਇਹ ਧਰਨੇ ਚੁਕਾਉਂਦੀ ਆ।
ਇਹ ਪਾਰਟੀ ਧਰਨਿਆਂ ਚੋਂ ਨਿਕਲੀ ਪਾਰਟੀ ਔਰ ਧਰਨਿਆਂ ਤੋਂ ਡਰਨ ਲੱਗ ਪਈ। ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ, ਉਦੋਂ ਇਹਨਾਂ ਦੀ ਗਵਾਹ ਸਾਂ ਅਸੀਂ, ਇਹਨਾਂ ਦਾ ਸਾਥ ਸੀ ਅਸੀਂ, ਔਰ ਇਹਨਾਂ ਦੀ ਪਾਰਟੀ ਬਣਨ ਲੱਗਿਆ ਅਸੀਂ ਕਿਹਾ ਸੀ ਵੀ ਸ਼ਾਇਦ ਇਹ ਪਾਰਟੀ ਸਾਡੀ ਗੱਲਬਾਤ ਸੁਣੂਗੀ ਔਰ ਸਾਨੂੰ ਧਰਨੇ ਨਹੀਂ ਲਾਉਣੇ ਪੈਣਗੇ। ਔਰ ਪਰ ਬੜੀ ਮੈਂ ਅਫਸੋਸ ਨਾਲ ਕਹਿ ਰਿਹਾ ਵੀ ਸਭ ਤੋਂ ਵੱਧ ਜੇਕਰ ਧਰਨੇ ਲਾਏ ਆ ਤੇ ਇਸ ਸਰਕਾਰ ਦੇ ਵਿੱਚ ਲੱਗੇ ਆ। ਜੇਕਰ ਸਾਡੀਆਂ ਪੱਗਾਂ ਰੁਲੀਆਂ ਵਾ, ਇਸ ਸਰਕਾਰ ਦੇ ਵਿੱਚ ਰੁਲੀਆਂ ਵਾ। ਜੇ ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੁਲੀਆਂ ਵਾ ਤੇ ਇਸ ਸਰਕਾਰ ਦੇ ਵਿੱਚ ਰੁਲੀਆਂ ਵਾ। ਬੜੀ ਨਮੋਸ਼ੀ ਹੁੰਦੀ ਹੈ ਸਾਨੂੰ ਇਹਨਾਂ ਵੱਲ ਵੇਖ ਕੇ। 4 ਸਾਲ ਹੋ ਗਏ ਆ, 4 ਸਾਲ ਦੇ ਵਿੱਚ ਸੀਐਮ ਸਾਹਿਬ ਨੇ ਸਾਡੇ ਨਾਲ ਇੱਕ ਵੀ ਮੀਟਿੰਗ ਕਰਨੀ ਮੁਨਾਸਬ ਨਹੀਂ ਸਮਝੀ। ਹਰ ਵਾਰ ਕੀ ਹੁੰਦਾ, ਅਸੀਂ ਰੈਲੀ ਕਰਦੇ ਸਾਂ ਮੀਟਿੰਗ ਵਾਸਤੇ ਇਹਨਾਂ ਦੇ ਘਰ, ਔਰ ਜਦੋਂ ਮੀਟਿੰਗ ਤੋਂ ਅਸੀਂ ਲੈ ਕੇ ਉਹ ਸਾਨੂੰ ਇੱਕ ਪੱਤਰ ਜਿਹਾ ਦੇ ਦਿੰਦੇ ਸੀ ਵੀ ਤੁਸੀਂ ਮੀਟਿੰਗ ਤੇ ਆ ਜਾਓ। ਅਸੀਂ ਜਦੋਂ ਵੀ ਮੀਟਿੰਗ, ਇਹ ਤਾਂ ਸ਼ਡਿਊਲ ਦੇ ਵਿੱਚ ਮੀਟਿੰਗ ਨਹੀਂ ਹੈ ਜੀ, ਇਹ ਫਿਰ ਤੁਹਾਨੂੰ ਅੱਗੇ ਫਿਰ, ਯਾਨੀ ਕਿ ਹਰ ਇੱਕ ਰੈਲੀ ਕਰਨ ਤੋਂ ਬਾਅਦ ਇੱਕ ਸਾਨੂੰ ਝੂਠਾ ਪੱਤਰ ਮਿਲਦਾ ਸੀ ਮੀਟਿੰਗ ਦਾ। ਔਰ ਜਦੋਂ ਅਸੀਂ ਮੀਟਿੰਗ ਤੇ ਜਾਂਦੇ ਹਾਂ, ਅੱਗੋਂ ਸੀਐਮ ਸਾਹਿਬ ਦੇ ਸ਼ਡਿਊਲ ਦੇ ਵਿੱਚ ਹੀ ਨਹੀਂ ਹੁੰਦੀ ਸੀ ਮੀਟਿੰਗ। ਔਰ ਇੰਨਾ ਕੁ ਜ਼ਿਆਦਾ ਖਰਾਬ ਕੀਤਾ ਗਿਆ ਪਿਛਲੇ 4 ਸਾਲਾਂ 'ਚ ਵੀ ਸਾਨੂੰ ਅੱਜ ਮਜਬੂਰਨ ਤਰਨਤਾਰਨ ਆ ਕੇ ਧਰਨਾ ਲਾਉਣਾ ਪਿਆ ਪੱਕਾ। ਔਰ ਅੱਜ ਤੁਸੀਂ ਦੇਖ ਲਓ, ਜਿੰਨੀਆਂ ਜਥੇਬੰਦੀਆਂ ਪੰਜਾਬ ਦੀਆਂ ਵਾ, ਸਾਰੀਆਂ ਇੱਥੇ ਆ ਰਹੀਆਂ। ਇਹਦਾ ਮਤਲਬ ਇਹ ਵਾ ਵੀ 4 ਸਾਲ ਬਿਲਕੁਲ ਸਰਕਾਰ ਫੇਲ ਹੋਈ ਆ, ਇਹਨੇ ਕਿਸੇ ਵੀ ਮੁਲਾਜ਼ਮ ਦਾ ਕੋਈ ਕੰਮ ਨਹੀਂ ਕੀਤਾ।
ਕਿਉਂਕਿ ਸਿੱਖਿਆ ਮੰਤਰੀ ਤੇ ਇਹ ਕਹਿੰਦੇ ਨੇ ਕਿ ਅਸੀਂ ਮੀਟਿੰਗਾਂ ਲੈ ਕੇ ਸਾਰੇ ਮਸਲੇ ਹੱਲ ਕਰ ਰਹੇ ਹਾਂ, ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਊਗੀ ਹੁਣ।
ਸਰ, ਜੇ ਧਰਨਾ, ਦੇਖੋ, ਮੈਂ ਉਹੀ ਤੁਹਾਨੂੰ ਫਿਰ ਰਿਪੀਟ ਕਰ ਰਿਹਾ ਵੀ ਜੇਕਰ ਇਹਨਾਂ ਨੇ ਸਾਡੇ ਮਸਲੇ ਹੱਲ ਕੀਤੇ ਹੁੰਦੇ ਮੀਟਿੰਗ ਲੈ ਕੇ, ਅੱਜ ਤੱਕ 70 ਦੇ ਕਰੀਬ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਵਾ, ਪਰ ਇੱਕ ਵੀ ਮੀਟਿੰਗ ਦੇ ਵਿੱਚ ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ। ਈਵਨ ਕਿ ਸਾਡੇ 109 ਕੰਪਿਊਟਰ ਟੀਚਰ ਆ ਜਿਨ੍ਹਾਂ ਦੀ ਮੌਤ ਹੋ ਗਈ ਡਿਊਟੀ ਦੌਰਾਨ, ਚਾਹੇ ਉਹ ਕੋਵਿਡ ਡਿਊਟੀਆਂ ਦੇ ਰਹੇ ਸੀ, ਚਾਹੇ ਉਹ ਹੋਰ ਕੋਈ ਪ੍ਰਸ਼ਾਸਨ ਦੀ ਡਿਊਟੀ ਦੇ ਰਹੇ ਸੀ। ਔਰ ਅੱਜ ਵੀ ਇਲੈਕਸ਼ਨ ਹੋ ਰਹੇ ਆ ਤਰਨਤਾਰਨ ਦੇ ਵਿੱਚ, ਸਭ ਤੋਂ ਵੱਧ ਕੰਪਿਊਟਰ ਟੀਚਰ ਉੱਥੇ ਲੱਗੇ ਹੋਏ ਆ, ਤੁਸੀਂ ਚੈੱਕ ਕਰ ਲਓ ਜਾ ਕੇ।
ਇੱਥੇ ਤਾਂ ਚੋਣ ਪ੍ਰਚਾਰ ਵੀ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਹੋ ਰਿਹਾ ਕਿ ਅਸੀਂ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਲਿਆਤੀ।
ਦੇਖੋ ਜੀ, ਸਿੱਖਿਆ ਕ੍ਰਾਂਤੀ, ਜੇਕਰ ਸਿੱਖਿਆ ਕ੍ਰਾਂਤੀ ਦੇ ਜ਼ੋਰ ਤੇ ਹੋ ਰਿਹਾ ਹੁੰਦਾ ਤੇ ਇਹ ਜਿਹੜੇ ਸਿੱਖਿਆ ਪੜ੍ਹਾਉਣ ਵਾਲੇ ਆ, ਸਿੱਖਿਆ ਦੇ ਪਹਿਰੇਦਾਰ ਵਾ, ਉਹ ਅੱਜ ਸੜਕਾਂ ਤੇ ਨਾ ਰੁਲਦੇ ਹੁੰਦੇ। ਅੱਜ ਸੜਕਾਂ ਤੇ ਹੀ ਰੁਲ ਰਹੇ ਆ। ਇਹ 10 ਦਿਨ ਹੋ ਗਏ ਆ ਸਾਨੂੰ, ਅੱਜ 10 ਦਿਨ ਤੋਂ ਹੀ ਸੜਕਾਂ ਤੇ ਰੁਲਦੇ ਪਏ ਆ, ਰਾਤ ਨੂੰ ਟੈਂਟਾਂ ਦੇ ਵਿੱਚ ਸੌਂਦੇ ਪਏ ਆ। ਤੇ ਜੇ ਇਹੀ ਸਿੱਖਿਆ ਕ੍ਰਾਂਤੀ, ਤੇ ਫਿਰ ਇਹੋ ਜਿਹੀ ਸਿੱਖਿਆ ਕ੍ਰਾਂਤੀ ਨਹੀਂ ਸਾਨੂੰ ਚਾਹੀਦੀ ਸੀ, ਇਹ ਸਰਕਾਰ ਸਾਨੂੰ ਨਹੀਂ ਚਾਹੀਦੀ। ਅਸੀਂ ਗਲਤੀ ਕਰ ਬੈਠੇ ਹਾਂ।
ਅੱਗੇ ਦਾ ਸੰਘਰਸ਼ ਕੀ ਰਹੂਗਾ? ਜੇਕਰ ਇਹ ਮੰਗਾਂ ਤੁਹਾਡੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਅੱਗੇ ਦਾ ਸੰਘਰਸ਼ ਤੁਹਾਡਾ ਕੀ ਰਹੂਗਾ?
ਦੇਖੋ ਜੀ, ਸਾਡਾ ਧਰਨਾ ਚੱਲ ਰਿਹਾ ਵਾ। ਅੱਜ ਵੀ ਸਾਡੇ ਹੋਰ ਵੀ ਸਾਥੀ ਜਿਹੜੇ ਸਾਰੇ ਪੰਜਾਬ ਤੋਂ ਪਤਾ ਲੱਗ ਗਿਆ ਵਾ ਵੀ ਧਰਨਾ ਚੁੱਕਿਆ ਗਿਆ। ਧਰਨਾ ਸਾਡਾ ਉਸੇ ਤਰ੍ਹਾਂ ਰਹੂਗਾ ਜਿਸ ਤਰ੍ਹਾਂ ਪਹਿਲਾਂ ਚੱਲਦਾ ਸੀ। ਬਾਕੀ ਸਾਡੀ ਸਟੇਟ ਕਮੇਟੀਆਂ ਵੀ ਆ ਰਹੀਆਂ ਵਾ, ਹੋਰ ਵੀ ਜ਼ਿਲ੍ਹੇ ਕਮੇਟੀਆਂ ਆ ਰਹੀਆਂ। ਸ਼ਾਮ ਤੱਕ ਅਸੀਂ ਇੱਥੇ ਬੈਠ ਕੇ ਫਿਰ ਅਗਲੀ ਰਣਨੀਤੀ ਬਣਾਵਾਂਗੇ ਵੀ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਜਿਹੜਾ ਉਹ ਕਿਸ ਤਰ੍ਹਾਂ ਕਰਾਂਗੇ ਇੱਥੇ।